ਖੰਡੇ ਬਾਟੇ ਦੀ ਪਾਹੁਲ ਤੇ ਅੰਮ੍ਰਿਤ ਦੋਨੋਂ ਇੱਕ ਵੱਖ-ਵੱਖ ਗੱਲਾਂ ਨੇ। ਖੰਡੇ ਬਾਟੇ ਦੀ ਪਾਹੁਲ ਮਨੁੱਖ ਆਪਣੇ ਜੀਵਨ ਵਿੱਚ ਇੱਕ ਵਾਰ ਲੈਂਦਾ ਹੈ ਪੰਜ ਪਿਆਰਿਆਂ ਕੋਲ ਜਾ ਕੇ, ਪਰ ਅੰਮ੍ਰਿਤ ਸਤਿਗੁਰੂ ਜੀ ਨੇ ਬਾਣੀ ਵਿੱਚ ਲਿਖਿਆ ਵੀ ਤੇ ਹਰ ਰੋਜ਼ ਹੀ ਛਕਣਾ। ਖੰਡੇ ਬਾਟੇ ਦੀ ਪਾਹੁਲ ਤੇ ਪੰਜ ਪਿਆਰਿਆਂ ਤੋਂ ਲੈਣੀ ਹੈ ਜਾ ਕੇ, ਪਰ ਮਹਾਰਾਜ ਕਹਿੰਦੇ ਅੰਮ੍ਰਿਤ ਤੇ ਰੋਜ਼ ਛਕਣਾ। ਨਾਲ ਇਤੋਂ ਵੀ ਤੱਕ ਵੀ ਕਹਿ ਦਿੱਤਾ ਕਿ ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਇਹ ਤਾਂ ਕਿਤੋਂ ਲੈਣ ਵੀ ਨਹੀਂ ਜਾਣਾ। ਖੰਡੇ ਬਾਟੇ ਦੀ ਪਾਹੁਲ ਛਕਣ ਲਈ ਤੁਹਾਨੂੰ ਆਲਮਗੀਰ ਸਾਹਿਬ ਜਾਣਾ ਪੈਣਾ ਹੈ, ਤੁਹਾਨੂੰ ਦਮਦਮਾ ਸਾਹਿਬ ਜਾਣਾ ਪੈਣਾ, ਪੰਜ ਪਿਆਰਿਆਂ ਕੋਲ ਜਾਣਾ ਪੈਣਾ ਹੈ। ਪਰ ਮਹਾਰਾਜ ਕਹਿੰਦੇ ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਅੰਮ੍ਰਿਤ ਤੇ ਕਿਤੋਂ ਲੈਣ ਵੀ ਨਹੀਂ ਜਾਣਾ, ਉਹ ਤੇ ਤੇਰੇ ਅੰਦਰ ਹੀ ਹੈ, ਉਹ ਤੇ ਤੇ ਅੰਦਰੋਂ ਹੀ ਲੈਣਾ ਹੈ, ਉਹ ਤਾਂ ਤੇਰੇ ਹਿਰਦੇ ਵਿੱਚ ਹੀ ਪਿਆ। ਮਹਾਰਾਜ ਕਹਿੰਦੇ ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨਾ ਪਾਇਆ। ਪਰ ਉਹਦਾ ਸਵਾਦ ਕਿਹਨੇ ਨੂੰ ਆਇਆ? ਮਨਮੁਖਾਂ ਨੂੰ ਨਹੀਂ ਆਇਆ, ਜਿਹੜੇ ਆਪਣੇ ਮਨ ਪਿੱਛੇ ਤੁਰੇ ਹੋਏ ਨੇ ਉਹਨਾਂ ਨੂੰ ਮਹਾਰਾਜ ਕਹਿੰਦੇ ਉਹਦਾ ਸਵਾਦ ਨਹੀਂ ਅੰਦਰੋਂ ਆਇਆ, ਪਰ ਹੈ ਤੇ ਅੰਦਰ ਹੀ, ਉਹ ਤੇ ਕਿਤੇ ਲੈਣ ਨਹੀਂ ਜਾਣਾ। ਤਾਂ ਅੰਮ੍ਰਿਤ ਛਕਣ ਵਾਸਤੇ ਤੈਨੂੰ ਜਾਣਾ ਪੈਣਾ, ਪੰਜ ਪਿਆਰਿਆਂ ਕੋਲ ਜਾਣਾ ਪੈਣਾ, ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਪੰਜ ਪਿਆਰੇ ਤੈਨੂੰ ਖੰਡੇ ਬਾਟੇ ਦੀ ਪਾਹੁਲ ਛਕਾਉਣਗੇ। ਪਰ ਅੰਮ੍ਰਿਤ ਰੋਜ਼ ਛਕਣਾ ਤੇ ਛਕਣਾ ਵੀ ਅੰਦਰੋਂ ਹੀ ਹੈ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨਾ ਪਾਇਆ। ਪਰ ਮਹਾਰਾਜ ਕਹਿੰਦੇ ਜਿਹੜੇ ਮਨਮੁਖ ਨੇ, ਜਿਹੜੇ ਗੁਰੂ ਤੋਂ ਦੂਰੀ ਬਣਾਈ ਬੈਠੇ ਆ ਕਿਸੇ ਕਾਰਨ ਕਰਕੇ, ਆਪਣੇ ਕਰਮਾਂ ਕਰਕੇ, ਉਹਨਾਂ ਨੂੰ ਇਸ ਅੰਮ੍ਰਿਤ ਦਾ ਸਵਾਦ ਨਹੀਂ ਆਇਆ। ਜਿਵੇਂ ਮਹਾਰਾਜ ਬਾਣੀ 'ਚ ਲਿਖਦੇ ਨੇ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿੱਤ ਲਾਇਆ। ਹੁਣ ਮਾਇਆ ਦੇ ਬੜੇ ਰੂਪ ਨੇ, ਕੋਈ ਵਿਕਾਰਾਂ ਦੀ ਮਾਇਆ ਇਕੱਠੀ ਕਰਦਾ, ਹਰ ਰੋਜ਼ ਜ਼ਿੰਦਗੀ ਵਿੱਚ ਵਿਕਾਰ ਭੋਗਦਾ, ਨਸ਼ਿਆਂ ਦੇ ਰੂਪ ਵਿੱਚ, ਪਰਾਈ ਔਰਤ ਨੂੰ ਤੱਕਣ ਦੇ ਰੂਪ ਵਿੱਚ, ਹੋਰ ਪਤਾ ਨਹੀਂ ਕੀ ਕੀ ਗੱਲਾਂ ਕਰਕੇ ਆਪਣੀ ਜ਼ਿੰਦਗੀ ਵਿੱਚ ਵਿਕਾਰਾਂ ਦੀ ਮਾਇਆ ਹੀ ਇਕੱਠੀ ਕਰੀ ਜਾਂਦਾ। ਕਈ ਵਾਰ ਮਾਇਆ ਦੇ ਨਸ਼ੇ ਵਿੱਚ ਵੀ ਵਿਕਾਰ ਭੋਗਦਾ ਬੰਦਾ, ਜਦੋਂ ਜ਼ਿਆਦਾ ਧਨ ਦੌਲਤ ਇਕੱਠੀ ਹੋ ਜਾਂਦੀ ਹੈ ਫਿਰ ਉਹ ਉਸ ਨਸ਼ੇ ਵਿੱਚ ਵੀ ਵਿਕਾਰ ਭੋਗ ਲੈਂਦਾ। ਪਰ ਮਹਾਰਾਜ ਕਹਿੰਦੇ ਉੱਥੇ ਮਨਮੁਖ ਖਾਧੇ ਗੁਰਮੁਖ ਉਬਰੇ, ਫਿਰ ਬਚਦੇ ਕੌਣ ਨੇ? ਜਿਹੜੇ ਗੁਰਮੁਖ ਨੇ, ਜਿਨ੍ਹਾਂ ਦਾ ਮੂੰਹ ਗੁਰੂ ਵੱਲ ਹੁੰਦਾ ਹੈ, ਜਿਹੜੇ ਗੁਰੂ ਦੀ ਮੱਤ ਲੈ ਕੇ ਆਪਣਾ ਜੀਵਨ ਜਿਉਂਦੇ ਨੇ, ਮਨਮੁਖ ਉੱਥੇ ਖਾਧੇ ਜਾਂਦੇ ਆ, ਫਿਰ ਉਹਨਾਂ ਨੂੰ ਵਿਕਾਰ ਗ੍ਰਸ ਲੈਂਦੇ ਆ, ਉਹਨਾਂ ਦਾ ਜੀਵਨ ਹੀ ਉਸ ਤਰ੍ਹਾਂ ਦਾ ਹੋ ਜਾਂਦਾ, ਉਹ ਵਿਕਾਰਾਂ ਵਿੱਚ ਹੀ ਧਸ ਜਾਂਦੇ ਆ। ਮਹਾਰਾਜ ਕਹਿੰਦੇ ਉਹਨਾਂ ਦਾ ਜੀਵਨ ਹੀ ਉਹੋ ਜਿਹਾ ਬਣ ਜਾਂਦਾ। ਫਿਰ ਮਨਮੁਖ ਉੱਥੇ ਖਾਧੇ ਜਾਂਦੇ ਆ, ਵਿਕਾਰ ਉਹਨਾਂ ਨੂੰ ਗ੍ਰਸ ਲੈਂਦੇ ਆ, ਗੁਰਮੁਖ ਉੱਥੇ ਬਚ ਜਾਂਦੇ ਆ, ਉਹਨਾਂ ਦਾ ਜੀਵਨ ਪੱਧਰ ਵਧੀਆ ਹੋ ਜਾਂਦਾ, ਉਹ ਸੋਹਣੀ ਜ਼ਿੰਦਗੀ ਫਿਰ ਜਿਉਂ ਕੇ ਜਾਂਦੇ ਆ। ਇਸ ਲਈ ਮਹਾਰਾਜ ਸਾਨੂੰ ਇਹ ਚੀਜ਼ ਸਮਝਾਉਂਦੇ ਨੇ, ਲੋਕ ਅਵਗਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਏ, ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਇਹ ਗੁਣ ਤੇ ਔਗਣੀ ਨੇ ਅੰਮ੍ਰਿਤ, ਅੰਮ੍ਰਿਤ ਗੁਣ ਨੇ ਤੇ ਬਿਖ ਜ਼ਹਿਰ ਔਗਣ ਨੇ ਤੇਰੇ ਜੀਵਨ ਵਿੱਚ ਆਏ ਹੋਏ। ਮਹਾਰਾਜ ਕਹਿੰਦੇ ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ, ਵਿਰਲਾ ਹੀ ਹੈ ਜਿਹੜਾ ਗੁਣਾਂ ਦਾ ਗਾਹਕ ਹੋਵੇਗਾ, ਜਿਹੜਾ ਸਤਿਗੁਰਾਂ ਦੀ ਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਇਹ ਅੰਮ੍ਰਿਤ ਨੂੰ ਰੋਜ਼ ਪੀਂਦਾ, ਉਹ ਵਿਰਲਾ ਹੀ ਹੈ ਮਹਾਰਾਜ ਕਹਿੰਦੇ। ਇਸ ਲਈ ਸਾਨੂੰ ਸਤਿਗੁਰੂ ਜੀ ਸਮਝਾਉਂਦੇ ਨੇ, ਘਰ ਮਹਿ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਧ ਨਾ ਪਾਇਆ, ਜਿਉ ਕਸਤੂਰੀ ਮਿਰਗ ਨਾ ਜਾਣੈ, ਭ੍ਰਮ ਦਾ ਭਰਮ ਭੁਲਾਇਆ। ਹੁਣ ਮਿਰਗ ਨੂੰ ਨਹੀਂ ਪਤਾ ਵੀ ਉਹਦੀ ਨਾਭੀ ਵਿੱਚ ਹੀ ਕਸਤੂਰੀ ਹੈ, ਅੰਦਰ ਕਸਤੂਰੀ ਹੈ ਤੇ ਫਿਰਦਾ ਬਾਹਰ ਤੁਰਿਆ, ਕਦੇ ਕਿਤੇ ਤੁਰਿਆ ਫਿਰਦਾ, ਕਦੇ ਕਿਤੇ ਤੁਰਿਆ ਫਿਰਦਾ, ਮੱਟੀਆਂ ਕਬਰਾਂ ਬਾਬੇ ਪਤਾ ਨਹੀਂ ਕੀ ਕੀ ਸਿਆਣੇ ਸੱਪੇ, ਕਿੱਥੇ ਤੱਕ ਮੌਲੀਆਂ ਬੰਨੀ ਬੰਦਾ ਇਸ ਧਰਤੀ ਤੇ ਤੁਰਿਆ ਫਿਰਦਾ ਭਟਕਦਾ, ਸੱਚ ਨਾਲੋਂ ਦੂਰ ਹੋ ਕੇ, ਗੁਰੂ ਨਾਲੋਂ ਦੂਰ ਹੋ ਕੇ। ਹਾਲਤ ਮਹਾਰਾਜ ਕਹਿੰਦੇ ਉਸ ਮਿਰਗ ਵਰਗੀ ਹੋ ਗਈ ਜਿਹਦੇ ਨਾਭੀ ਵਿੱਚ ਕਸਤੂਰੀ ਹੈ ਤੇ ਫਿਰਦਾ ਬਾਹਰ ਭਾਲਦਾ। ਕਸਤੂਰੀ ਅੰਦਰ ਹੈ, ਨਾਭੀ ਵਿੱਚ ਪਈ ਹੈ, ਨਹੀਂ ਪਤਾ ਵੀ ਮੇਰੇ ਅੰਦਰ ਹੈ। ਅੰਮ੍ਰਿਤ ਅੰਦਰ ਹੈ, ਗੁਣ ਤੇ ਤੇਰੇ ਅੰਦਰ ਹੀ ਨੇ, ਔਗਣ ਵੀ ਅੰਦਰ ਹੀ ਨੇ, ਅੰਦਰੋਂ ਹੀ ਉੱਠਣੇ ਨੇ। ਤੂੰ ਜਿੱਥੇ ਤੁਰਿਆ ਫਿਰਦਾ, ਜਿਹੋ ਜਿਹੀ ਸੰਗਤ ਕਰਦਾ, ਜਿਹੋ ਜਿਹਾ ਜੀਵਨ ਭੋਗਦਾ, ਉਹਨਾਂ ਦੇ ਮੁਤਾਬਕ ਤੇਰਾ ਜੀਵਨ ਬਣਨਾ ਹੈ, ਤੇਰੇ ਅੰਦਰ ਉਹੋ ਜਿਹੇ ਤੇਰੇ ਖਿਆਲ ਬਣਨੇ ਨੇ ਗੁਰਮੁਖਾ। ਕਸਤੂਰੀ ਤੇ ਤੇਰੇ ਅੰਦਰ ਹੈ, ਮਿਰਗ ਨੂੰ ਨਹੀਂ ਪਤਾ ਲੱਗਿਆ। ਮਿਰਗ ਰੂਪੀ ਜੀਵਨ ਮਨਮੁਖ ਬੰਦੇ ਦਾ ਹੋ ਜਾਂਦਾ, ਉਹਨੂੰ ਨਹੀਂ ਪਤਾ ਲੱਗਦਾ ਵੀ ਅੰਮ੍ਰਿਤ ਮੇਰੇ ਅੰਦਰ ਪਿਆ। ਉਹ ਜਿੱਥੇ ਮਾੜੀਆਂ ਗੱਲਾਂ ਕਰਦਾ ਉੱਥੇ ਚੰਗੀਆਂ ਵੀ ਕਰ ਸਕਦਾ ਹੈ। ਜੀਭ ਬੋਲਦੀ ਹੈ ਨਾ, ਉਹ ਤੇ ਮਾੜਾ ਵੀ ਬੋਲਦੀ ਹੈ, ਉਹ ਚੰਗਾ ਵੀ ਬੋਲ ਸਕਦੀ ਹੈ, ਪਰ ਉਹਨੂੰ ਗਿਆਨ ਨਹੀਂ ਵੀ ਮੈਂ ਬੋਲਣਾ ਕੀ ਹੈ, ਮੈਂ ਕਰਨਾ ਕੀ ਹੈ। ਉਹ ਬੋਲਦਾ ਆਪਣੇ ਅੰਦਰੋਂ, ਉਹ ਭੋਗਦਾ ਅੰਦਰੋਂ ਵਿਕਾਰ, ਪਰ ਅੰਦਰ ਤੇ ਚੰਗੀਆਂ ਗੱਲਾਂ ਵੀ ਪਈਆਂ। ਉਹ ਵੀ ਆਪਾਂ ਕਿਸੇ ਦੇ ਧੀ ਪੁੱਤ ਨਾਲ ਕਰ ਸਕਦੇ ਹਾਂ, ਉਹ ਵੀ ਕਿਸੇ ਦਾ ਆਪਾਂ ਜੀਵਨ ਰਸਤੇ ਤੇ ਲਿਆ ਸਕਦੇ ਹਾਂ ਚੰਗੀਆਂ ਗੱਲਾਂ ਕਰਕੇ। ਉਹ ਕਿਉਂ ਨਹੀਂ ਆਉਂਦਾ? ਕਿਉਂਕਿ ਉਹਨੂੰ ਪਤਾ ਹੀ ਨਹੀਂ ਵੀ ਮੇਰੇ ਅੰਦਰ ਅੰਮ੍ਰਿਤ ਵੀ ਪਿਆ, ਮੇਰੇ ਅੰਦਰ ਚੰਗੇ ਗੁਣ ਵੀ ਪਏ ਨੇ, ਚੰਗੀਆਂ ਗੱਲਾਂ ਵੀ ਪਈਆਂ ਨੇ। ਨਹੀਂ ਪਤਾ, ਮਿਰਗ ਵਰਗਾ ਜੀਵਨ ਹੋ ਗਿਆ, ਉਹਨੂੰ ਆਪਣੇ ਅੰਦਰ ਹੀ ਨਹੀਂ ਪਤਾ ਲੱਗਿਆ ਵੀ ਮੇਰੇ ਅੰਦਰ ਕਸਤੂਰੀ ਆ, ਮੈਂ ਬਾਹਰ ਭਾਲਦਾ ਫਿਰਦਾ। ਜਿਉਂ ਕਸਤੂਰੀ ਮਿਰਗ ਨਾ ਜਾਣ, ਭਰਮ ਦਾ ਭਰਮ ਭੁਲਾਇਆ, ਭਰਮ ਦਾ ਭਰਮ ਦਾ ਭੱਜਿਆ ਨੱਠਿਆ ਫਿਰਦਾ, ਭੁੱਲ ਹੀ ਜਾਂਦਾ ਕਸਤੂਰੀ ਮੇਰੇ ਅੰਦਰ ਪਈ ਹੈ। ਇਸ ਕਰਕੇ ਮਹਾਰਾਜ ਕਹਿੰਦੇ ਅੰਮ੍ਰਿਤ ਤਜ ਬਿਖ ਸੰਗ੍ਰਹਿ ਕਰੈ, ਕਰਤੈ ਆਪ ਖੁਆਇਆ। ਅੰਮ੍ਰਿਤ ਛੱਡ ਬੈਠਦਾ, ਬਿਖ ਇਕੱਠੀ ਕਰ ਲੈਂਦਾ ਜ਼ਹਿਰ ਔਗਣਾਂ ਦੀ ਆਪਣੇ ਜੀਵਨ ਵਿੱਚ। ਅੰਮ੍ਰਿਤ ਤਜ ਬਿਖ ਸੰਗ੍ਰਹਿ ਕਰੈ, ਕਰਤੈ ਆਪ ਖੁਆਇਆ। ਫਿਰ ਕਰਮ ਹੀ ਇਹੋ ਜਿਹੇ ਹੋ ਗਏ, ਅਕਾਲ ਪੁਰਖ ਵਾਹਿਗੁਰੂ ਨੇ ਉਸੇ ਰਾਹ ਤੇ ਤੋਰ ਦਿੱਤਾ ਵੀ ਜਾ ਸੱਜਣਾ, ਤੂੰ ਹੁਣ ਇਹੀ ਕੰਮ ਕਰ ਲੈ। ਕਰਤੈ ਆਪ ਖੁਆਇਆ। ਮਹਾਰਾਜ ਬਾਣੀ 'ਚ ਲਿਖਦੇ ਨੇ, ਹੋਰ ਵਿਡਾਣੀ ਚਾਕਰੀ ਧ੍ਰਿਗ ਜੀਵਨ ਧ੍ਰਿਗ ਵਾਸ, ਅੰਮ੍ਰਿਤ ਛੋੜ ਬਿਖ ਲੱਗੇ ਬਿਖ ਖੱਟਣਾ ਬਿਖ ਰਾਸ, ਬਿਖ ਖਾਣਾ ਬਿਖ ਪਹਿਨਣਾ ਬਿਖ ਕੇ ਮੁਖ ਗਿਰਾਸ, ਇੱਥੇ ਦੁੱਖੋ ਦੁੱਖ ਕਮਾਵਣਾ ਮੋਇਆ ਨਰਕ ਨਿਵਾਸ। ਆਹ ਹਾਲਤ ਬਿਖ ਜ਼ਹਿਰ ਜਿਹੜੇ ਜੀਵਨ 'ਚ ਇਕੱਠੀ ਕਰ ਲੈਂਦੇ, ਆਹ ਹਾਲਤ ਮਹਾਰਾਜ ਬਾਣੀ 'ਚ ਲਿਖਦੇ, ਮੋਇਆ ਨਰਕ ਨਿਵਾਸ। ਇੱਥੇ ਤੇ ਦੁੱਖ ਭੋਗਣਾ ਹੀ ਹੈ ਗੁਰਮੁਖਾ, ਮਰਨ ਤੋਂ ਬਾਅਦ ਵੀ ਤੇਰਾ ਵਾਸਾ ਮਹਾਰਾਜ ਕਹਿੰਦੇ ਨਰਕਾਂ ਵਿੱਚ ਹੋਏਗਾ। ਹੋਰ ਵਿਡਾਣੀ ਚਾਕਰੀ ਤ੍ਰਿਗ ਜੀਵਨ ਤ੍ਰਿਗ ਵਾਸ, ਤੇਰਾ ਜੀਵਨ ਹੀ ਤਰਕਾਰ ਜੇ ਤੂੰ ਹੋਰ ਚਾਕਰੀ ਕਰਦਾ ਫਿਰਦਾ ਕਿਤੇ, ਤੇਰਾ ਵਸਣਾ ਹੀ ਤਰਕਾਰ ਹੈ। ਮਹਾਰਾਜ ਕਹਿੰਦੇ ਅੰਮ੍ਰਿਤ ਤਜ ਅੰਮ੍ਰਿਤ ਛੋੜ ਬਿਖ ਲੱਗੇ, ਤੂੰ ਅੰਮ੍ਰਿਤ ਛੱਡ ਕੇ ਜ਼ਹਿਰ ਇਕੱਠੀ ਕਰਨ ਲੱਗਿਆ। ਮਹਾਰਾਜ ਕਹਿੰਦੇ ਅੰਮ੍ਰਿਤ ਤਜ ਬਿਖ ਲੱਗੇ ਬਿਖ ਖੱਟਣਾ ਬਿਖ ਰਾਸ, ਉਹਦੀ ਖੱਟਣਾ ਖੱਟੀ ਕਾਰ ਕਮਾਈ ਸਾਰੀ ਪੂੰਜੀ ਮਹਾਰਾਜ ਕਹਿੰਦੇ ਜ਼ਹਿਰ ਦੇ ਬਰੋਬਰ ਹੈ ਜੇ ਉਹਨੇ ਆਪਣੇ ਅੰਦਰ ਅੰਮ੍ਰਿਤ ਨਹੀਂ ਦੇਖਿਆ। ਬਿਖ ਖੱਟਣਾ ਬਿਖ ਰਾਸ, ਬਿਖ ਖਾਣਾ ਬਿਖ ਪਹਿਨਣਾ, ਜੋ ਉਹ ਖਾ ਰਿਹਾ ਜੋ ਉਹ ਪਹਿਨ ਰਿਹਾ ਮਹਾਰਾਜ ਕਹਿੰਦੇ ਸਾਰੇ ਹੀ ਜ਼ਹਿਰ ਆ। ਬਿਖ ਕੇ ਮੁਖ ਗਿਰਾਸ, ਜਿਹੜੀ ਮੁਖ 'ਚ ਗਰਾਹੀ ਪਾਉਂਦਾ ਤੜਕਾ ਲਾ ਕੇ ਨਾ ਹੱਥ ਨੇ, ਉਹ ਵੀ ਤੇਰੇ ਲਈ ਜ਼ਹਿਰ ਹੈ। ਜੇ ਤੂੰ ਪਰਾਈ ਚਾਕਰੀ ਕਰਦਾ, ਤੂੰ ਆਪਣੇ ਜੀਵਨ ਵਿੱਚ ਔਗਣ ਲੈ ਆਇਆ, ਕਿਤੇ ਇਕੱਠਾ ਕਰ ਲਿਆ ਕੁਝ। ਇੱਥੇ ਦੁੱਖੋ ਦੁੱਖ ਕਮਾਵਣਾ ਮੋਇਆ ਨਰਕ ਨਿਵਾਸ, ਆਤਮਿਕ ਮੌਤੇ ਮਰ ਜਾਂਦਾ ਤੇ ਨਰਕਾਂ 'ਚ ਵਾਸਾ ਹੁੰਦਾ ਹੈ। ਮਹਾਰਾਜ ਕਹਿੰਦੇ ਜਿਉਂਦੇ ਜੀ ਇਸ ਧਰਤੀ ਤੇ ਨਰਕਾਂ ਵਿੱਚ ਵਾਸਾ ਹੈ ਉਸ ਇਨਸਾਨ ਦਾ ਜਿਹਨੇ ਆਪਣੇ ਅੰਦਰੋਂ ਗੁਣ ਵਿਸਾਰ ਦਿੱਤੇ, ਜੀਵਨ ਵਿੱਚ ਚੰਗੇ ਗੁਣ ਨਾ ਲੈ ਕੇ ਆਂਦੇ, ਔਗਣ ਲੈ ਆਂਦੇ ਜੀਵਨ ਵਿੱਚ, ਬਿਖ ਜ਼ਹਿਰ ਇਕੱਠੀ ਕਰ ਲਈ, ਕਹਿੰਦੇ ਨਰਕਾਂ 'ਚ। ਇਸੇ ਕਰਕੇ ਮਹਾਰਾਜ ਕਹਿੰਦੇ ਨੇ ਕਊਆ ਕਾ ਕੋ ਅੰਮ੍ਰਿਤ ਰਸ ਪਾਈਐ, ਤ੍ਰਿਪਤੇ ਬਿਸ਼ਟਾ ਖਾਏ ਮੁਖ ਗੋਹੈ। ਹੁਣ ਕਾਂ ਬਿਰਤੀ ਕਿੱਦਾਂ ਦੀ ਬਣ ਜਾਂਦੀ ਉਸ ਇਨਸਾਨ ਦੀ? ਕਊਆ ਕਾ ਕੋ ਅੰਮ੍ਰਿਤ ਰਸ ਪਾਈਐ, ਕਾਂ ਨੂੰ ਕਹਿੰਦੇ ਜਿੰਨੀਆਂ ਮਰਜ਼ੀ ਸਵਾਦਲੀਆਂ ਚੀਜ਼ਾਂ ਪਾ ਦਿਓ, ਤ੍ਰਿਪਤੇ ਬਿਸ਼ਟਾ ਖਾਏ ਮੁਖ ਗੋਹੈ। ਉਹਦੀ ਤ੍ਰਿਪਤੀ ਕਿੱਥੇ ਹੁੰਦੀ ਹੈ? ਬਿਸ਼ਟਾ ਗੰਦ ਖਾ ਕੇ। ਗੋਹੇ 'ਚ ਜਿੰਨਾ ਚਿਰ ਕਾਂ ਦੀ ਚੁੰਝ ਨਾ ਲਿਬੜੇ, ਮਹਾਰਾਜ ਕਹਿੰਦੇ ਓਨਾ ਚਿਰ ਗੰਦ ਵਿੱਚ ਚੁੰਝ ਨਾ ਲਿਬੜੇ ਤ੍ਰਿਪਤੀ ਨਹੀਂ ਆਉਂਦੀ। ਓਨਾ ਚਿਰ ਜੀਵਨ ਤ੍ਰਿਪਤ ਨਹੀਂ ਜੇ ਹੁੰਦਾ ਜਿੰਨਾ ਚਿਰ ਚੁੰਝ ਗੰਦ ਵਿੱਚ ਨਾ ਲਿਬੜੇ। ਸਵਾਦਲੇ ਪਦਾਰਥ ਜਿੰਨੇ ਮਰਜ਼ੀ ਅੱਗੇ ਰੱਖ ਦਿਓ, ਉਹਦੀ ਆਦਤ ਬਣ ਗਈ, ਉਹਨੇ ਵੇਖੀ, ਉਹਨੇ ਉਹਨੇ ਗੰਦ ਹੀ ਖਾਣਾ। ਇਸ ਤਰ੍ਹਾਂ ਦੀ ਆਦਤ, ਜਿਵੇਂ ਮਿਰਗ ਨੂੰ ਕਸਤੂਰੀ ਦਾ ਨਹੀਂ ਪਤਾ, ਇਨਸਾਨ ਔਗਣਾਂ ਵਿੱਚ ਗਰਸਿਆ ਹੋਇਆ, ਪਤਾ ਹੀ ਨਹੀਂ ਕਿੰਨੇ ਕੁ ਔਗਣ ਜ਼ਿੰਦਗੀ 'ਚ ਹੋਰ ਕਰੀ ਜਾਂਦਾ ਹੈ ਮਹਾਰਾਜ ਕਹਿੰਦੇ। ਇਸ ਲਈ ਗੁਰਮੁਖਾ ਤੈਨੂੰ ਮਹਾਰਾਜ ਬਾਰ-ਬਾਰ ਸਮਝਾਉਂਦੇ ਨੇ, ਬਿਖੈ ਬਨ ਫੀਕਾ ਤਿਆਗ ਰੀ ਸਖੀਏ, ਨਾਮ ਮਹਾਰਸ ਪੀਓ, ਬਿਨ ਰਸ ਚਾਖੇ ਬੁੱਡ ਗਈ ਸਗਲੀ, ਸੁਖੀ ਨਾ ਹੋਵਤ ਜੀਓ। ਦੇਖ, ਪਤਾ ਨਹੀਂ ਕਿੰਨੀ ਕੁ ਦੁਨੀਆ ਇਸ ਧਰਤੀ ਉੱਪਰ ਵਿਕਾਰਾਂ ਦੀ ਦਲਦਲ ਵਿੱਚ ਧੱਸ ਗਈ, ਕਿਉਂਕਿ ਜੀਵਨ ਵਿੱਚ ਵਿਕਾਰ ਲਿਆਂਦੇ। ਬਿਖੈ ਬਨ ਫੀਕਾ ਤਿਆਗ ਰੀ ਸਖੀਏ, ਐ ਪ੍ਰਾਣੀ ਤੂੰ ਇਸ ਚੀਜ਼ ਦਾ ਤਿਆਗ ਕਰ ਦੇ ਆਪਣੇ ਜੀਵਨ ਵਿੱਚ, ਤੂੰ ਆਪਣੇ ਜੀਵਨ 'ਚ ਚੰਗੀਆਂ ਗੱਲਾਂ ਲੈ ਕੇ ਆ, ਔਗਣ ਛੱਡ ਦੇ ਆਪਣੇ ਜੀਵਨ ਵਿੱਚੋਂ। ਬਿਖੈ ਬਨ ਫੀਕਾ ਤਿਆਗ ਰੀ ਸਖੀਏ, ਨਾਮ ਮਹਾਰਸ ਪੀਓ। ਆ ਮਹਾਰਸ ਨਾਮ ਸਤਿਗੁਰਾਂ ਦੀ ਬਾਣੀ, ਇਹਨੂੰ ਆਪਣੇ ਹਿਰਦੇ ਵਿੱਚ ਲੈ ਕੇ ਜਾ। ਬਿਨ ਰਸ ਚਾਖੇ ਬੁੱਡ ਗਈ ਸਗਲੀ। ਬਹੁਤ ਦੁਨੀਆ ਇਸ ਰਸ ਤੋਂ ਵਾਂਝਿਆਂ ਆਪਣੇ ਜੀਵਨ ਵਿੱਚ ਵਿਕਾਰ ਲਿਆਉਣ ਕਰਕੇ ਮਹਾਰਾਜ ਕਹਿੰਦੇ ਡੁੱਬ ਗਈ। ਬਿਨ ਰਸ ਚਾਖੇ ਬੁੱਡ ਗਈ ਸਗਲੀ, ਸੁਖੀ ਨਾ ਹੋਵਤ ਜੀਓ। ਦੇਖੀ ਇਸ ਇਸ ਜਿੰਦ ਨੂੰ ਕਦੇ ਸੁੱਖ ਨਹੀਂ ਜੇ ਮਿਲੇਗਾ, ਇਹ ਤੜਫਦੀ ਰਹੇਗੀ, ਇਹ ਭਟਕਦੀ ਰਹੇਗੀ ਜਿੰਨਾ ਚਿਰ ਜੀਵਨ ਵਿੱਚ ਔਗਣ ਨੇ ਮਹਾਰਾਜ ਕਹਿੰਦੇ। ਇਸ ਲਈ ਗੁਣ ਇਕੱਠੇ ਕਰ, ਅੰਮ੍ਰਿਤ ਤਜ ਬਿਖ ਸੰਗ੍ਰਹਿ ਕਰੈ। ਜੇ ਤੂੰ ਅੰਮ੍ਰਿਤ ਛੱਡ ਕੇ ਬਿਖ ਇਕੱਠੀ ਕਰੇਗਾ ਨਾ, ਜ਼ਹਿਰ ਇਕੱਠੀ ਕਰੇਗਾ, ਮਹਾਰਾਜ ਤੈਨੂੰ ਉਸੇ ਰਸਤੇ ਹੀ ਤੋਰ ਦੇਣਾ। ਗੁਰਮੁਖ ਵਿਰਲੇ ਸੋਝੀ ਪਈ, ਤਿਨਾ ਅੰਦਰ ਬ੍ਰਹਮ ਦਿਖਾਇਆ। ਗੁਰਮੁਖ ਜਿਹਦਾ ਮੁਖ ਗੁਰੂ ਵੱਲ ਹੋ ਗਿਆ ਕਿਤੇ, ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਗਿਆ ਕਿਤੇ, ਮਹਾਰਾਜ ਕਹਿੰਦੇ ਗੁਰਮੁਖ ਵਿਰਲੇ ਸੋਝੀ ਪਈ, ਉਹਨਾਂ ਵਿਰਲਿਆਂ ਨੂੰ ਸੋਝੀ ਆ ਗਈ, ਉਹਨਾਂ ਵਿਰਲਿਆਂ ਨੂੰ ਪਤਾ ਲੱਗ ਗਿਆ ਇਹਨਾਂ ਗੱਲਾਂ ਦਾ, ਉਹ ਸਿਆਣੀਆਂ ਗੱਲਾਂ ਆਪਣੇ ਜੀਵਨ ਵਿੱਚ ਲੈ ਆਏ। ਗੁਰਮੁਖ ਵਿਰਲੇ ਸੋਝੀ ਪਈ, ਤਿਨਾ ਅੰਦਰ ਬ੍ਰਹਮ ਦਿਖਾਇਆ। ਫਿਰ ਅਕਾਲ ਪੁਰਖ ਵਾਹਿਗੁਰੂ ਨੇ ਅੰਦਰ ਹੀ ਅੰਮ੍ਰਿਤ ਦਿਖਾ ਦਿੱਤਾ, ਅੰਦਰ ਹੀ ਵਸਦਾ ਉਹ ਅਕਾਲ ਪੁਰਖ ਵਾਹਿਗੁਰੂ ਦਿਖਾ ਦਿੱਤਾ। ਫਿਰ ਕਿਤੇ ਭਟਕਣਾ ਨਾ ਪਿਆ, ਜੀਵਨ ਦੀ ਭਟਕਣਾ ਹੀ ਖਤਮ ਕਰ ਦਿੱਤੀ। ਮਹਾਰਾਜ ਕਹਿੰਦੇ ਤਨ ਮਨ ਸੀਤਲ ਹੋਆ, ਰਸਨਾ ਹਰ ਸਾਦ ਪਾਇਆ। ਫਿਰ ਤਨ ਤੇ ਮਨ ਸੀਤਲ ਹੋ ਗਿਆ, ਸ਼ਾਂਤ ਹੋ ਗਿਆ ਭਟਕਦਾ ਮਨ, ਜਿਹੜਾ ਔਗਣਾਂ 'ਚ ਭਟਕਦਾ ਫਿਰਦਾ ਸੀ ਨਾ, ਜਿਹੜਾ ਜ਼ਹਿਰ ਪਿੱਛੇ ਫਿਰਦਾ ਸੀ, ਮਹਾਰਾਜ ਕਹਿੰਦੇ ਸ਼ਾਂਤ ਹੋ ਗਿਆ। ਤਨ ਮਨ ਸੀਤਲ ਹੋਇਆ, ਰਸਨਾ ਹਰ ਸਾਦ ਪਾਇਆ। ਇਹ ਰਸਨਾ ਜਿਹੜੀ ਨਸ਼ੇ ਕਰਦੀ ਸੀ, ਜਿਹੜੀ ਮੂੰਹ ਤੋਂ ਮਾੜੇ ਲਫ਼ਜ਼ ਬੋਲਦੀ ਸੀ, ਜਿਹੜੀ ਵਿਕਾਰਾਂ ਦੀ ਦਲਦਲ ਵਿੱਚ ਧਸੀ ਹੋਈ ਸੀ, ਉਧਰ ਨੂੰ ਭੱਜਦੀ ਸੀ ਝੂਠੇ ਰਸਾਂ ਵੱਲ ਨੂੰ, ਉਹਨੇ ਫਿਰ ਵਾਹਿਗੁਰੂ ਦੇ ਨਾਮ ਦਾ ਰਸ ਪਾ ਲਿਆ। ਰਸਨਾ ਹਰ ਸਾਦ ਪਾਇਆ, ਉਹ ਸਵਾਦ ਚੱਖ ਲਿਆ। ਜਿਹੜੀ ਚੀਜ਼ ਜੀਭ ਨੂੰ ਸਵਾਦ ਲੱਗੇਗੀ ਉਹਨੂੰ ਜ਼ਿਆਦਾ ਛਕਦੀ ਹੈ। ਕਈ ਵਾਰ ਭੁੱਖ ਘੱਟ ਹੁੰਦੀ ਹੈ, ਚੀਜ਼ ਸਵਾਦ ਲੱਗਦੀ ਹੈ, ਬੰਦਾ ਜ਼ਿਆਦਾ ਖਾ ਜਾਂਦਾ, ਔਖਾ ਵੀ ਹੋ ਜਾਂਦਾ ਕਈ ਵਾਰ। ਜਿਹੜੀ ਚੀਜ਼ ਜੀਭ ਨੂੰ ਚੰਗੀ ਲੱਗੇ ਉਹੀ ਜ਼ਿਆਦਾ ਖਾਏਗੀ। ਪਰ ਜਦੋਂ ਨਾਮ ਰਸ ਦਾ ਸਵਾਦ ਇਸ ਜੀਭ ਨੇ ਚੱਖ ਲਿਆ, ਮਹਾਰਾਜ ਕਹਿੰਦੇ ਉਹਨੂੰ ਪਤਾ ਲੱਗ ਜਾਣਾ, ਫਿਰ ਉਹ ਗੁਰਮੁਖ ਨੂੰ ਸੋਝੀ ਆ ਜਾਣੀ ਹੈ, ਚੰਗੇ ਤੇ ਮਾੜੇ ਦੀ ਪਰਖ ਹੋ ਜਾਣੀ ਹੈ ਜੀਵਨ ਵਿੱਚ ਕਿੱਦਾਂ ਦੇ ਕਾਰਜ ਕਰਨੇ ਆ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣਾ, ਉਹਨੂੰ ਪਤਾ ਲੱਗ ਜਾਣਾ, ਕਿਉਂਕਿ ਉਹਦੀ ਜੀਭ ਨੇ ਉਹ ਰਸ ਚੱਖ ਲਿਆ। ਹੁਣ ਨਾਮ ਰਸ ਉਹਦੇ ਜੀਵਨ ਵਿੱਚ ਉਹਨੂੰ ਪਤਾ ਲੱਗ ਗਿਆ ਵੀ ਅੰਦਰ ਮੇਰੇ ਅੰਮ੍ਰਿਤ ਪਿਆ, ਫਿਰ ਉਹਨੂੰ ਸੋਝੀ ਆ ਗਈ। ਮਹਾਰਾਜ ਕਹਿੰਦੇ ਫਿਰ ਪੁੱਛੋ ਕਿਤੇ ਗੁਰੂ ਕੋਲੋਂ, ਭਗਤ ਰਵਿਦਾਸ ਜੀ ਨੂੰ ਪੁੱਛੋ, ਤਨ ਮਨ ਸੀਤਲ ਹੋਇਆ, ਰਸਨਾ ਹਰ ਸਾਦ ਪਾਇਆ। ਜਿਹਦੀ ਰਸਨਾ ਨੇ ਸਵਾਦ ਚੱਕ ਲਿਆ, ਫਿਰ ਉਹਨੂੰ ਪੁੱਛ ਕੇ ਦੇਖੋ, ਭਗਤ ਰਵਿਦਾਸ ਮਹਾਰਾਜ ਜੀ ਨੂੰ ਪੁੱਛੋ ਕਿਤੇ, ਚਿੱਤ ਸਿਮਰਨ ਕਰੋ ਨੈਣ ਅਵਲੋਕਨ, ਸ਼ਰਵਨ ਬਾਣੀ ਸੋ ਜਸ ਪੂਰ ਰਾਖੋ। ਉਹਨੂੰ ਪਤਾ ਲੱਗ ਗਿਆ, ਉਹ ਫਿਰ ਕਹਿੰਦਾ ਚਿੱਤ ਨਾਲ ਮੈਂ ਵਾਹਿਗੁਰੂ ਦਾ ਸਿਮਰਨ ਕਰਾਂ, ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਾਂ। ਚਿੱਤ ਸਿਮਰਨ ਕਰੋ ਨੈਣ ਅਵਲੋਕਨੋ, ਸ਼ਰਵਨ ਬਾਣੀ ਸੁਜਸ ਪੂਰ ਰਾਖੋ। ਮੈਂ ਕੰਨਾਂ ਦੇ ਵਿੱਚ ਨਾਮ ਦਾ ਹੀ ਰਸ ਭਰ ਲਾਂ, ਹੋਰ ਕੋਈ ਚੀਜ਼ ਪਵੇ ਹੀ ਨਾ। ਅੱਖਾਂ ਨਾਲ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਕਰਾਂ। ਚਿੱਤ ਸਿਮਰਨ ਕਰੋ ਨੈਣ ਅਵਲੋਕਨੋ, ਸ਼ਰਵਨ ਬਾਣੀ ਸੁਜਸ ਪੂਰ ਰਾਖੋ। ਅੰਮ੍ਰਿਤ ਰੂਪੀ ਨਾਮ ਜਲ ਕੰਨਾਂ 'ਚ ਭਰਨਾ। ਮਨ ਸੋ ਮਦ ਕਰ ਕਰੋ, ਚਰਨ ਹਿਰਦੇ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਮੈਂ ਰਸਨਾ ਨਾਲ ਉਹਦਾ ਨਾਮ ਜਪਾਂ, ਮਨ ਨੂੰ ਮੈਂ ਭੌਰਾ ਬਣਾ ਲਾਂ ਕਿਤੇ ਉਹਦੇ ਚਰਨਾਂ ਦਾ। ਮਨ ਸੋ ਮਦ ਕਰ ਕਰੋ, ਚਰਨ ਹਿਰਦੇ ਧਰੋ, ਵਾਹਿਗੁਰੂ ਦੇ ਚਰਨ ਆਪਣੇ ਹਿਰਦੇ 'ਚ ਵਸਾ ਲਾਂ, ਰਸਨਾ ਤੋਂ ਉਹਦਾ ਨਾਮ ਜਪਾਂ। ਮੇਰੀ ਪ੍ਰੀਤ ਗੋਬਿੰਦ ਸਿਓ ਜਿਨ ਘਟੇ, ਮੈਂ ਤੋਂ ਮੂਲ ਮਹਿੰਗੀ ਲਈ ਛਟੇ। ਉਹਨੂੰ ਪਤਾ ਪਿਆਰ ਕੀ ਹੁੰਦਾ। ਤਨ ਮਨ ਜਦ ਸ਼ੀਤਲ ਸ਼ਾਂਤ ਹੋ ਜਾਏ, ਜਦ ਔਗਣ ਜ਼ਿੰਦਗੀ ਚੋਂ ਚਲੇ ਜਾਣ ਗੁਰੂ, ਜਦ ਜ਼ਿੰਦਗੀ ਵਿੱਚ ਚੰਗੇ ਗੁਣ ਆ ਜਾਣ ਸਾਡੇ, ਫਿਰ ਮਹਾਰਾਜ ਸਾਨੂੰ ਸਮਝਾਉਂਦੇ ਆ ਵਾਰ-ਵਾਰ ਇਹ ਗੱਲ, ਸ਼ਬਦੇ ਹੀ ਨਾਉ ਉਪਜੈ। ਸ਼ਬਦ ਦੇ ਦੁਆਰਾ ਹੀ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲਿਆ ਜਾ ਸਕਦਾ। ਸ਼ਬਦੇ ਮੇਲ ਮਿਲਾਇਆ, ਸ਼ਬਦ ਰਾਹੀਂ ਹੀ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲਾਪ ਹੋਣਾ, ਮੇਲ ਹੋਣਾ। ਮਹਾਰਾਜ ਕਹਿੰਦੇ, ਇਹ ਅਸੀਂ ਜਪਜੀ ਸਾਹਿਬ ਦੇ ਵਿੱਚ ਵੀ ਪੜ੍ਹਦੇ ਹਾਂ, ਸ਼ਬਦੇ ਹੀ ਨਾਉ ਉਪਜੈ, ਸ਼ਬਦੇ ਮੇਲ ਮਿਲਾਇਆ। ਸ਼ਬਦ ਦੁਆਰਾ ਹੀ ਸਾਡਾ ਅਕਾਲ ਪੁਰਖ ਵਾਹਿਗੁਰੂ ਨਾਲ ਮੇਲ ਹੋ ਸਕਦਾ, ਹੋਰ ਕੋਈ ਰਸਤਾ ਨਹੀਂ ਹੈ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾ, ਲਿਖਿਆ ਮਹਾਰਾਜ ਨੇ ਬਾਣੀ 'ਚ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਲਿਖਿਆ ਮਹਾਰਾਜ ਨੇ ਬਾਣੀ 'ਚ। ਜਦੋਂ ਸੁਰਤ ਸ਼ਬਦ ਦੀ ਚੇਲੀ ਬਣ ਗਈ ਤੇ ਅਕਾਲ ਪੁਰਖ ਵਾਹਿਗੁਰੂ ਨਾਲ ਮਿਲਾਪ ਹੋਏਗਾ ਹੀ ਹੋਏਗਾ। ਮਹਾਰਾਜ ਕਹਿੰਦੇ ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਅੱਖਰਾਂ ਦੁਆਰਾ ਹੀ ਉਹਦਾ ਨਾਮ ਲਿਖਿਆ ਜਾ ਸਕਦਾ ਹੈ, ਅੱਖਰਾਂ ਦੁਆਰਾ ਹੀ ਉਹਦਾ ਨਾਮ ਜਪਿਆ ਜਾ ਸਕਦਾ ਹੈ। ਕਿਸੇ ਬੋਲੀ ਨੂੰ ਬੋਲਿਆ ਅੱਖਰਾਂ ਰਾਹੀਂ ਜਾ ਸਕਦਾ ਹੈ। ਅਕਾਲ ਪੁਰਖ ਵਾਹਿਗੁਰੂ ਦੀ ਬੋਲੀ ਸ਼ਬਦਾਂ ਰਾਹੀਂ ਹੀ ਬਿਆਨ ਕੀਤੀ ਜਾ ਸਕਦੀ ਹੈ। ਸ਼ਬਦਾਂ ਰਾਹੀਂ ਹੀ ਸਾਡਾ ਮਿਲਾਪ ਉਹਦੇ ਨਾਲ ਹੋ ਸਕਦਾ ਹੈ, ਜਦੋਂ ਸਾਨੂੰ ਸੋਝੀ ਆਏਗੀ, ਗਿਆਨ ਆਏਗੀ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਬਿਨਾਂ ਸਾਨੂੰ ਇਹ ਸੋਝੀ ਨਹੀਂ ਆਉਣੀ। ਗੁਰੂ ਦੀ ਦੱਸੀ ਹੋਈ ਮੱਤ ਦੁਆਰਾ ਜੀਵਨ ਜਿਉਵਾਂਗੇ ਤੇ ਸ਼ਬਦ ਦੁਆਰਾ ਸਾਡਾ ਅਕਾਲ ਪੁਰਖ ਵਾਹਿਗੁਰੂ ਨਾਲ ਮਿਲਾਪ ਹੋਏਗਾ। ਸਾਨੂੰ ਸਾਡੇ ਅੰਦਰ ਵਸਦਾ ਹੀ ਅਕਾਲ ਪੁਰਖ ਵਾਹਿਗੁਰੂ ਦਿਸ ਜਾਏਗਾ, ਸਾਨੂੰ ਸਾਡੇ ਅੰਦਰ ਵਸਦਾ ਹੀ ਅੰਮ੍ਰਿਤ ਦਿਸ ਪਵੇਗਾ, ਜਦੋਂ ਅਸੀਂ ਗੁਰੂ ਦੀ ਮੱਤ ਲੈ ਕੇ ਜੀਵਨ ਗੁਜ਼ਾਰਾਂਗੇ। ਮਹਾਰਾਜ ਕਹਿੰਦੇ ਬਿਨ ਸ਼ਬਦੈ ਸਭ ਜਗ ਬੌਰਾਨਾ, ਬਿਰਥਾ ਜਨਮ ਗਵਾਇਆ। ਜਿਹੜਾ ਗੁਰੂ ਨਾਲ ਜੁੜ ਜਾਂਦਾ ਉਹਨੂੰ ਪਤਾ ਲੱਗ ਜਾਂਦਾ ਬਈ ਬਿਨ ਸ਼ਬਦ ਹੈ ਸਭ ਜੱਗ ਬੌਰਾਨਾ। ਜਿਹੜੇ ਜਿਹੜੇ ਗੁਰੂ ਤੋਂ ਦੂਰ ਨੇ, ਮਹਾਰਾਜ ਕਹਿੰਦੇ ਉਹਨੂੰ ਫਿਰ ਸੋਝੀ ਆ ਜਾਂਦੀ ਹੈ ਵੀ ਜੱਗ ਬੌਲਾ ਹੈ ਗੁਰੂ ਦੇ ਸ਼ਬਦ ਤੋਂ ਬਿਨਾਂ, ਗੁਰਬਾਣੀ ਦੀ ਸੋਝੀ ਤੋਂ ਬਿਨਾਂ, ਇਸੇ ਕਰਕੇ ਇੱਧਰ ਉੱਧਰ ਭਟਕਦਾ ਫਿਰਦਾ। ਆਪਾਂ ਕਹੀ ਦਿੰਦੇ ਹਾਂ ਨਾ, ਜਿਹੜਾ ਇੱਧਰ ਉੱਧਰ ਭੱਜਿਆ ਫਿਰਦਾ ਬੰਦਾ, ਯਾਰ ਕਮਲਾ ਇਹ, ਇਹ ਤਾਂ ਖੜਦਾ ਹੀ ਨਹੀਂ, ਘਰੇ ਨਹੀਂ ਬੈਠਦਾ, ਇਹ ਤੇ ਫਿਰੀ ਜਾਂਦਾ ਪਿੰਡ ਦੇ ਆਲੇ ਦੁਆਲੇ, ਇਹ ਤੇ ਸੰਗਲ ਲਾ ਕੇ ਰੱਖਣਾ ਪੈਂਦਾ। ਉਹਨੂੰ ਕਹਿੰਦੇ ਆ ਜਿਹੜਾ ਵੱਧ ਭੱਜਿਆ ਨੱਠਿਆ ਫਿਰਦਾ। ਉਸੇ ਤਰ੍ਹਾਂ ਮਹਾਰਾਜ ਉਸ ਗੁਰਮੁਖ ਪਿਆਰੇ ਨੂੰ ਕਹਿੰਦੇ ਨੇ ਜਿਹੜਾ ਗੁਰੂ ਤੋਂ ਦੂਰ ਹੋ ਕੇ ਆਪਣੀ ਮੱਤ ਦੇ ਮੁਤਾਬਕ ਇੱਧਰ ਉੱਧਰ ਭੱਜਿਆ ਫਿਰਦਾ, ਗੁਰੂ ਦੀ ਮੱਤ ਆਪਣੇ ਜੀਵਨ ਵਿੱਚ ਨਹੀਂ ਲੈ ਕੇ ਆਉਂਦਾ। ਬਿਨ ਸ਼ਬਦ ਸਭ ਜੱਗ ਬੌਰਾਨਾ, ਬਿਰਥਾ ਜਨਮ ਗਵਾਇਆ, ਫਿਰ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਿੰਨਾ ਅਮੋਲਕ ਜਨਮ ਇੱਧਰ ਉੱਧਰ ਭਟਕਦੇ ਨਹੀਂ ਗਵਾ ਲਿਆ, ਬੁਢਾਪਾ ਆ ਗਿਆ ਤੇ ਸੰਸਾਰ ਤੋਂ ਚਲਿਆ ਗਿਆ। ਬਿਨ ਸ਼ਬਦ ਹੈ ਸਭ ਜੱਗ ਬੌਰਾਨਾ। ਗੁਰੂ ਸਾਹਿਬ ਕਹਿੰਦੇ ਸ਼ਬਦ ਤੋਂ ਬਿਨਾਂ, ਗਿਆਨ ਤੋਂ ਬਿਨਾਂ ਜੱਗ ਬੌਰਾ ਹੈ ਭਾਈ। ਇੱਧਰ ਉੱਧਰ ਟਾਈਮ ਵੀ ਖਰਾਬ ਕਰਦਾ, ਪੈਸਾ ਵੀ ਖਰਾਬ ਕਰਦਾ, ਅਖੀਰ ਨੂੰ ਸਾਰਾ ਸਾਰਾ ਕੁਝ ਬਰਬਾਦ ਹੋ ਜਾਂਦਾ ਹੈ, ਕਈਆਂ ਦੇ ਤੇ ਘਰ ਹੀ ਖਤਮ ਹੋ ਜਾਂਦੇ ਨੇ। ਬਿਨ ਸ਼ਬਦ ਹੈ ਸਭ ਜੱਗ ਬੌਰਾਨਾ, ਬਿਰਥਾ ਜਨਮ ਗਵਾਇਆ, ਬੜਾ ਅਮੋਲਕ ਜੀਵਨ ਹੈ, ਇਹਨੂੰ ਐ ਨਾ ਗਵਾਈਏ। ਮਹਾਰਾਜ ਕਹਿੰਦੇ ਭਾਈ ਲੇਖੇ ਲਾਈਏ, ਘਰਾਂ ਵਿੱਚ ਬਾਣੀ ਪੜ੍ਹੀਏ, ਸਤਿਗੁਰਾਂ ਤੋਂ ਸੇਧ ਲੈ ਕੇ ਜੀਵਨ ਗੁਜ਼ਾਰੀਏ। ਮਹਾਰਾਜ ਕਹਿੰਦੇ ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਗੁਰੂ ਦਾ ਸ਼ਬਦ ਅੰਮ੍ਰਿਤ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਤਿਗੁਰਾਂ ਦੀ ਬਾਣੀ ਅੰਮ੍ਰਿਤ ਹੈ। ਇਸੇ ਕਰਕੇ ਸਾਨੂੰ ਆਖਿਆ, ਆਵਹੁ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵਹੁ ਸੱਚੀ ਬਾਣੀ, ਬਾਣੀ ਤਾਂ ਗਾਵਹੁ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ, ਪੀਵਹੁ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਸਦਾ ਅਕਾਲ ਪੁਰਖ ਵਾਹਿਗੁਰੂ ਦੇ ਰੰਗ ਵਿੱਚ ਰੰਗੇ ਰਹੋ ਬਾਣੀ ਪੜ੍ਹ ਕੇ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਸਦਾ ਹੀ ਵਾਹਿਗੁਰੂ ਦੇ ਰੰਗ ਵਿੱਚ ਰੰਗੇ ਰਹੀਏ, ਚੰਗੇ ਗੁਣ ਸਾਡੀ ਜ਼ਿੰਦਗੀ ਵਿੱਚ ਆਉਣ। ਇਹ ਦਿਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੁਣਿਆ ਖਾਲਸੇ ਦੀ ਸਾਜਣਾ ਦੇ ਲਈ। ਅਨੰਦਪੁਰ ਸਾਹਿਬ ਦੀ ਧਰਤੀ ਸੁਨੇਹੇ ਭੇਜੇ, ਸੰਗਤਾਂ ਇਕੱਠੀਆਂ ਹੋਈਆਂ, ਵਾਰ-ਵਾਰ ਸੀਸ ਦੀ ਮੰਗ ਕੀਤੀ ਤੇ ਪੰਜ ਸਿੰਘ ਨਿੱਤਰੇ ਲੱਖਾਂ ਦੇ ਇਕੱਠ ਦੇ ਵਿੱਚੋਂ, ਭਾਈ ਧਰਮ ਸਿੰਘ, ਭਾਈ ਦਇਆ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ, ਪੰਜਾਂ ਨੂੰ ਖੰਡੇ ਬਾਟੇ ਦੀ ਪਹੁਲ ਦੇ ਕੇ ਫਿਰ ਕਲਗੀਧਰ ਪਾਤਸ਼ਾਹ ਨੇ ਆਪ ਖੰਡੇ ਬਾਟੇ ਦੀ ਪਹੁਲ ਲਈ। ਉਦਣ ਵੀ ਮੁੱਲ ਹੀ ਪਾਇਆ ਸੀ ਸਿੰਘਾਂ ਦੇ ਸਿਰਾਂ ਦਾ ਸਤਿਗੁਰਾਂ ਨੇ, ਉਹ ਮੁੱਲ ਤਾਰਿਆ ਵਿਰਲਿਆਂ ਨੇ, ਤੇ ਗੁਰਮੁਖਾਂ ਦੇ, ਗੁਰੂ ਦੇ ਸਿੱਖਾਂ ਦੇ ਮੁੱਲ ਪੈਂਦੇ ਰਹੇ।
ਤੇ ਪੈਂਦੇ ਰਹਿਣਗੇ ਹਮੇਸ਼ਾ। ਜਿਹੜੇ ਗੁਰੂ ਦੀ ਮੱਤ ਅਨੁਸਾਰ ਜ਼ਿੰਦਗੀ ਜਿਉਂਦੇ ਨੇ, ਸਤਿਗੁਰਾਂ ਦੇ ਬਚਨਾਂ ਤੇ ਪਹਿਰਾ ਦਿੰਦੇ ਨੇ, ਉਹਨਾਂ ਦੇ ਸਿਰਾਂ ਦੇ ਮੁੱਲ ਹਮੇਸ਼ਾ ਹੀ ਪੈਂਦੇ। ਮਹਿੰਗੀਆਂ ਜਿਹੜੀਆਂ ਚੀਜ਼ਾਂ ਨੇ, ਖਾਲਸ, ਖਾਲਸਾ ਖਾਲਸ ਤੋਂ ਬਣਿਆ, ਖਾਲਸ ਤੋਂ ਭਾਵ ਸ਼ੁੱਧ। ਜਿਹੜੀ ਚੀਜ਼ ਸ਼ੁੱਧ ਹੁੰਦੀ ਹੈ ਕੀਮਤ ਜ਼ਿਆਦਾ ਹੁੰਦੀ ਹੈ। ਕਈ ਵਾਰ ਅਗਲਾ ਕਹਿ ਕੇ ਵੇਚਦਾ ਘਰਾਂ 'ਚ, ਆਪਾਂ ਦੁੱਧ ਤਾਂ ਆਪਣੇ ਆਮ ਹੀ ਹੈ ਨਾ ਘਰਾਂ 'ਚ। ਕਈ ਲੋਕ ਘਰਾਂ 'ਚੋਂ ਦੁੱਧ ਲੈ ਕੇ ਜਾਂਦੇ ਆ, ਅਗਲਾ ਕਹਿੰਦਾ ਦਸ ਰੁਪਈਏ ਵੱਧ ਦੇ ਦੀ, ਮੈਨੂੰ ਜਿਹੋ ਜਿਹਾ ਚੋਇਆ ਮੱਝ ਥੱਲੋਂ ਉਹੋ ਜਿਹਾ ਹੀ ਪਾ ਦੇ। ਖਾਲਸ ਹੈ ਨਾ, ਸ਼ੁੱਧ ਹੈ, ਅਗਲਾ ਵੀ ਦਸ ਰੁਪਏ ਠੋਕ ਕੇ ਵੱਧ ਲੈਂਦਾ ਵੀ ਜਿਹੋ ਜਿਹਾ ਚੋਇਆ ਉਹੋ ਜਿਹਾ ਹੀ ਪਾਇਆ, ਮੈਂ ਇਹ 'ਚ ਪਾਣੀ ਨਹੀਂ ਪਾਇਆ, ਮੈਂ ਇਹ 'ਚ ਕੋਈ ਚੀਜ਼ ਦੀ ਮਿਲਾਵਟ ਨਹੀਂ ਜੇ ਕੀਤੀ, ਇਹ ਤੇ ਉੱਦਾਂ ਦਾ ਹੀ ਮੈਂ ਤੈਨੂੰ ਪਤਾ ਜਿਹੋ ਜਿਹਾ ਚੋਇਆ। ਜੇ ਬਾਹਰ ਪੰਜਾਹ ਤਾਂ ਅਗਲਾ ਸੱਠ ਰੁਪਏ ਲੈਂਦਾ। ਜਿਹੜੀ ਚੀਜ਼ ਖਾਲਸ ਹੁੰਦੀ ਹੈ ਉਹਦੀ ਕੀਮਤ ਜ਼ਿਆਦਾ ਹੁੰਦੀ ਹੈ ਗੁਰਮੁਖੋ। ਉਹ ਲੈਣ ਵਾਸਤੇ ਸ਼ੀਸ਼ ਦੇਣੇ ਪਏ ਸਿੰਘਾਂ ਨੂੰ, ਸਤਿਗੁਰਾਂ ਦੇ ਚਰਨਾਂ 'ਚ ਸ਼ੀਸ਼ ਭੇਂਟ ਕੀਤੇ। ਇਹ ਮਹਿੰਗਾ ਹੈ, ਅੰਮ੍ਰਿਤ ਮਹਿੰਗਾ ਹੈ, ਗੁਰੂ ਦੀ ਬਾਣੀ ਮਹਿੰਗੀ ਹੈ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਬੜਾ ਮਹਿੰਗਾ ਹੈ। ਇਹਦੇ ਲਈ ਸ਼ੀਸ਼ ਲੱਗਦੇ ਆਏ ਤੇ ਲੱਗਦੇ ਰਹਿਣਗੇ, ਇਹਦੇ ਤੇ ਹਮੇਸ਼ਾ ਹਮਲੇ ਹੁੰਦੇ ਰਹਿਣਗੇ। ਲੋਹੇ ਦੀ ਚੀਜ਼ ਰੱਖ ਦੋ ਸੁੰਨਸਾਨ ਜਗ੍ਹਾ 'ਚ, ਕਿਸੇ ਨੇ ਚੱਕਣੀ ਨਹੀਂ। ਕਿਤੇ ਸੋਨਾ ਧਰ ਕੇ ਵੇਖੋ, ਇੱਕ ਸਕਿੰਟ ਬਾਅਦ ਨਹੀਂ ਥਿਆਉਣਾ। ਇਹ ਤੇ ਸੁਨਿਆਰ ਵੀ ਝਾੜੂ ਅੰਦਰ ਨੂੰ ਮਾਰਦਾ ਵੀ ਕੋਈ ਕਿਣਕਾ ਬਾਹਰ ਨਾ ਨਿਕਲ ਜੇ ਕਿਤੇ। ਇੰਨੀ ਕੀਮਤੀ ਚੀਜ਼, ਇਹਦੇ ਤੇ ਹਮਲੇ ਹੁੰਦੇ ਰਹਿਣਗੇ, ਹੁੰਦੇ ਆਏ ਨੇ ਗੁਰਮੁਖੋ, ਅੱਜ ਵੀ ਬਹੁਤ ਹੁੰਦੇ ਆ। ਇਹ ਵੀ ਵੱਡਾ ਹੀ ਹਮਲਾ ਇੱਕ ਸਿੱਖ ਕੌਮ ਤੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋ ਨਿਸ਼ਾਨਾ ਸੀ ਉਹ ਤੋਂ ਦੂਰ ਕੀਤਾ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਪਿੱਛੇ ਕਰ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਕੋਈ ਡੇਟ ਹੀ ਫਿਕਸ ਹੈ ਨਹੀਂ। ਤੇ ਸਤਿਗੁਰਾਂ ਨੇ ਦੇਖੋ ਕਿੱਡੀ ਕਮਾਲ ਦਾ ਸੰਦੇਸ਼ ਸਾਨੂੰ ਦਿੱਤਾ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਵਾਲੇ ਦਿਨ ਖੰਡੇ ਬਾਟੇ ਦੀ ਪਾਹੁਲ ਤਿਆਰ ਤਿਆਰ ਕਰਕੇ ਖਾਲਸਾ ਪੰਥ ਸਾਜਿਆ ਸੀ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਉਹ ਖਾਲਸਾ ਸਾਜਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ। ਤੇ ਆਓ ਜਾਗਰਤ ਹੋਈਏ, ਅੱਗੇ ਦੀ ਅੱਗੇ ਸੁਨੇਹੇ ਪਹੁੰਚਦੇ ਕਰੀਏ ਤਾਂ ਕਿ ਉਹ ਸਮਾਂ ਆਵੇ ਜਿਸ ਦਿਨ ਸਾਡੀ ਕੌਮ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਇਹਨਾਂ ਦਿਹਾੜਿਆਂ ਨੂੰ ਉਸੇ ਤਰੀਕੇ ਨਾਲ ਮਨਾਵੇ। ਕਿਤੇ ਇਹੋ ਜਿਹਾ ਸਮਾਂ ਆਵੇ, ਸਮਾਂ ਲੱਗੇਗਾ, ਆਏਗਾ ਜ਼ਰੂਰ, ਕਿਉਂਕਿ ਅੱਜ ਜੇ ਕੋਈ ਆਵਾਜ਼ ਨਿਕਲਦੀ ਹੈ ਤਾਂ ਉਹਦੇ ਕੋਈ ਕਾਰਨ ਨੇ ਆਲੇ ਦੁਆਲੇ ਨੂੰ। ਅੱਗੇ ਤੇ ਪਤਾ ਹੀ ਨਹੀਂ ਸੀ, ਸਾਰਿਆਂ ਨੇ ਪੜ੍ਹਿਆ ਅੱਜ ਤੱਕ ਜਿੰਨਾ ਚਿਰ ਪੜ੍ਹਦੇ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਸਾਰਿਆਂ ਨੂੰ ਪਤਾ ਹੈ। ਬਚਪਨ ਵਿੱਚ ਬਚਪਨ ਵਿੱਚ ਜਿੰਨਿਆਂ ਨੇ ਸਕੂਲਾਂ 'ਚ ਪੜ੍ਹਿਆ ਸਭ ਨੂੰ ਪਤਾ ਵੀ ਕਿਹੜੇ ਦਿਨ ਦਾ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਆਉਂਦਾ। ਪਰ ਕਾਰਨ ਨੇ ਜਿਨ੍ਹਾਂ ਕਾਰਨਾਂ ਕਰਕੇ ਉਹ ਦਿਨ ਅਲੱਗ ਥਲੱਗ ਹੋ ਗਿਆ। ਇਸੇ ਕਰਕੇ ਮਹਿੰਗੀਆਂ ਚੀਜ਼ਾਂ ਤੇ ਹਮਲੇ ਹੁੰਦੇ ਨੇ ਗੁਰਮੁਖੋ, ਉਹ ਆਪਾਂ ਨੇ ਸੁਚੇਤ ਹੋਣਾ। ਸੋ ਸਾਰੀਆਂ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ, ਪ੍ਰਗਟ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੀਆਂ ਵੀ ਲੱਖ ਲੱਖ ਵਧਾਈਆਂ ਹੋਣ। ਆਓ ਅੱਜ ਪ੍ਰਣ ਕਰੀਏ ਸਤਿਗੁਰਾਂ ਦੇ ਚਰਨਾਂ ਵਿੱਚ ਬੈਠ ਕੇ ਕਿ ਆਉਣ ਵਾਲਾ ਜਿਹੜਾ ਜੀਵਨ ਅੱਜ ਤੋਂ ਬਾਅਦ ਸਤਿਗੁਰੂ ਜੀ ਤੇਰੀ ਸ਼ਰਨ ਵਿੱਚ ਰਹਿ ਕੇ ਬਤੀਤ ਕਰਨਾ। ਸਤਿਗੁਰਾਂ ਦੀ ਬਾਣੀ ਘਰਾਂ ਵਿੱਚ ਆਵੇ, ਸਾਡਾ ਬੱਚਾ ਬੱਚਾ ਨਿਤਨੇਮੀ ਹੋਵੇ, ਖੰਡੇ ਬਾਟੇ ਦੀ ਪੌਲ ਲੈ ਕੇ ਸੋਹਣਾ ਤੇ ਨਿਰਾਲਾ ਜੀਵਨ ਬਤੀਤ ਕਰੀਏ। ਜਿਨ੍ਹਾਂ ਨੇ ਨਹੀਂ ਲਈ ਖੰਡੇ ਬਾਟੇ ਦੀ ਪੌਲ, ਇਹ ਜੀਵਨ ਦਾ ਨਹੀਂ ਪਤਾ। ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ। ਪਤਾ ਨਹੀਂ ਸਵੇਰੇ ਉੱਠਣਾ ਕਿ ਨਹੀਂ ਉੱਠਣਾ। ਐਡੀ ਕੀਮਤੀ ਦਾਤ ਤੋਂ ਕਿਤੇ ਜੀਵਨ ਵਾਂਝਾ ਨਾ ਚਲਿਆ ਜਾਵੇ। ਪੁੱਤ ਵਾਰੇ ਕਲਗੀਧਰ ਪਾਤਸ਼ਾਹ ਨੇ, ਪਿਓ ਵਾਰਿਆ, ਮਾਂ ਵਾਰੀ, ਸਭ ਕੁਝ ਵਾਰ ਕੇ ਆ ਸਾਨੂੰ ਸਤਿਗੁਰਾਂ ਨੇ ਦਾਤਾਂ ਬਖਸ਼ੀਆਂ ਨੇ। ਕਿਤੇ ਇੰਨੀ ਕੀਮਤੀ, ਇਹਦੀ ਕੀਮਤ ਇਸੇ ਕਰਕੇ ਨਹੀਂ ਨਾ ਪੈ ਸਕਦੀ। ਇਹ ਸ਼ਬਦ ਪਿੱਛੇ ਹੀ ਸਾਰੀਆਂ ਕੁਰਬਾਨੀਆਂ ਹੋਈਆਂ। ਗੁਰੂ ਕੇ ਲਾਲ ਵਾਰੇ ਕੋਈ ਕੀਮਤੀ ਐਦੂ ਚੀਜ਼ ਹੋ ਸਕਦੀ ਹੈ ਗੁਰਮੁਖੋ? ਐਡਾ ਕੀਮਤੀ ਤੋਹਫਾ ਸਾਡੇ ਕੋਲੇ ਹੋਵੇ, ਖੰਡੇ ਬਾਟੇ ਦੀ ਪਹੁਲ, ਜਿਹਨੂੰ ਲੈਣ ਵਾਸਤੇ ਪੰਜ ਪਿਆਰਿਆਂ ਨੂੰ ਪਹਿਲਾਂ ਸੀਸ ਭੇਂਟ ਕਰਨੇ ਪਏ। ਕਲਗੀਧਰ ਪਾਤਸ਼ਾਹ ਨੇ ਆਪ ਨੀਵੇਂ ਥਾਵੇਂ ਬੈਠ ਕੇ ਖੰਡੇ ਬਾਟੇ ਦੀ ਪਹੁਲ ਲਈ। ਕਿੰਨੀ ਕੁ ਕੀਮਤ ਹੋ ਸਕਦੀ ਹੈ? ਐਡੀ ਕੀਮਤੀ ਵਸਤੂ ਕਿਤੇ ਐਦਾਂ ਹੀ ਨਾ ਸਾਡਾ ਜੀਵਨ ਚਲਿਆ ਜਾਵੇ। ਇਸ ਲਈ ਸਾਰਿਆਂ ਨੇ ਖੰਡੇ ਬਾਟੇ ਦੀ ਪਹੁਲ ਲੈਣੀ ਹੈ। ਕੋਸ਼ਿਸ਼ ਕਰੋ, ਮਨ ਬਣਾਓ, ਖੰਡੇ ਬਾਟੇ ਦੀ ਪਹੁਲ ਲਈਏ, ਸੋਹਣਾ ਨਿਰਾਲਾ ਜੀਵਨ ਬਤੀਤ ਕਰੀਏ। ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ, ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ। ਸਾਰੀ ਸੰਗਤ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।